ਸਤਿ ਸ੍ਰੀ ਅਕਾਲ ਦੋਸਤੋ, ਖਬਰਾਂ ਆਲੇ ਤੇ ਸਵਾਗਤ ਹੈ ਤੁਹਾਡਾ। ਦੋਸਤੋ, ਕੁਝ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ, ਜਿਸ ਵਿੱਚ ਸਾਡਾ ਜੋ ਮੈਟਰ ਰੱਖਿਆ ਗਿਆ ਸੀਗਾ ਤੇ ਪੱਤਰਕਾਰ ਵੱਲੋਂ ਤੀਆਂ ਦੇ ਇਤਿਹਾਸ ਬਾਰੇ ਪੁੱਛਿਆ ਗਿਆ ਤੇ ਅਸੀਂ ਉਹ ਬਹੁਤ ਵਧੀਆ ਤੁਹਾਡਾ ਪਿਆਰ ਮਿਲਿਆ ਤੇ ਅਸੀਂ ਅੱਜ ਉਸ ਦਾ ਦੂਜਾ ਭਾਗ ਪਾਵਾਂਗੇ। ਕਾਫੀ ਵੀਡੀਓ ਵਿੱਚੋਂ ਰਹਿ ਗਈ ਸੀ, ਜਿਹੜੀ ਅਸੀਂ ਦੁਬਾਰਾ ਪਾਉਣ ਜਾ ਰਹੇ ਹਾਂਗੇ। ਤੇ ਸਿਰਫ ਇਹਦੇ ਵਿੱਚ ਅਸੀਂ ਤੁਹਾਨੂੰ ਗਿੱਧਾ ਜੋ ਰਹਿ ਗਿਆ ਸੀਗਾ ਉਹ ਦਿਖਾਵਾਂਗੇ, ਤੀਆਂ ਦਾ ਨੈਚੁਰਲ ਗਿੱਧਾ ਅਤੇ ਸਾਉਣ ਦੇ ਮਹੀਨੇ ਦੀਆਂ ਤੀਆਂ ਜੋ ਮਨਾਈਆਂ ਜਾਂਦੀਆਂ ਨੇ, ਉਹਦਾ ਇਤਿਹਾਸ ਵੀ ਤੁਹਾਨੂੰ ਦੱਸਿਆ ਤੇ ਜੋ ਬਾਕੀ ਵੀਡੀਓ ਬਚੀ ਹੋਈ ਆ, ਆਓ ਤੁਹਾਨੂੰ ਦਿਖਾਈਏ ਵੀਡੀਓ।
ਤੀਆ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਮੇਰਾ ਤਾਂ ਮੰਦੜਾ ਹਾਲ ਪਟਵਾਰੀ, ਰਾਤ ਕੰਮ ਸਿਰ ਆਉਣਾ ਜਾਣਾ ਕੰਮ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ
ਰੁਮਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕੀਹਦਾ ਕੱਢਾਂ।
ਬੱਗਿਆਂ ਕਬੂਤਰਾਂ ਦੀਆਂ ਅੱਖੀਆਂ ਨੇ ਬੱਗੀਆਂ, ਵਿੱਚ ਕਜਲੇ ਦੀ ਧਾਰੀ ਕੁੜੀਓ, ਹੁਣ ਆਈ ਆ ਗਿੱਧੇ ਦੀ ਵਾਰੀ ਕੁੜੀਓ, ਹੁਣ ਆਈ ਆ ਗਿੱਧੇ ਦੀ ਵਾਰੀ ਕੁੜੀਓ, ਹੁਣ ਆਈ ਆ ਗਿੱਧੇ ਦੀ ਵਾਰੀ ਕੁੜੀਓ। ਵੀਰ ਮੇਰੇ ਨੇ ਚਰਖਾ ਭੇਜਿਆ, ਵੀਰ
ਤੇਰੀ ਮੇਰੀ ਹੋ ਗਈ ਲੜਾਈ। ਤੇਰੀ ਮੇਰੀ ਹੋ ਗਈ ਲੜਾਈ, ਤੇਰੀ ਮੇਰੀ ਹੋ ਗਈ ਲੜਾਈ, ਹੁਣ ਨਾ ਲੋੜ ਵਕੀਲਾਂ ਦੀ। ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਜੱਟਾਂ ਦਾ ਮੁੰਡਾ,
ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ।
ਫੁੱਲਾਂ ਵਿੱਚੋਂ ਫੁੱਲ ਸੈਂਟਿਆ, ਫੁੱਲਾਂ ਵਿੱਚੋਂ ਫੁੱਲ ਸੈਂਟਿਆ, ਫੁੱਲ ਸੈਂਟਿਆ ਤੋਰੀ ਦਾ ਮੈਂ ਰਾਂਝਣ ਚੁਣਿਆ ਨੀ, ਕੁੜੀਓ ਪੇਟ ਕਰੋੜੀ ਦਾ ਮੈਂ ਰਾਂਝਣ ਚੁਣਿਆ ਨੀ, ਕੁੜੀਓ ਪੇਟ ਕਰੋੜੀ ਦਾ ਮੈਂ ਰਾਂਝਣ ਚੁਣਿਆ ਨੀ, ਕੁੜੀਓ ਪੇਟ ਕਰੋੜੀ ਦਾ ਨੀ, ਕੁੜੀਓ ਪੇਟ ਕਰੋੜੀ ਦਾ ਮੈਂ
ਰਾਂਝਣ ਚੁਣਿਆ।
ਕੀ ਹੋ ਗਿਆ? ਮੈਂ ਇਕੱਠੇ ਪੜ੍ਹ ਲਿਆ ਕਰੋ ਕਹਿੰਦੇ।
ਸਾਉਣ ਮਹੀਨਾ, ਸਾਉਣ ਵੀਰ ਇਕੱਠੀਆਂ ਕਰੇ।
ਵੇਸਣ ਨੂੰ ਚਿੱਠੀ ਪਾ ਦੇ ਵੇ ਸਰਬਣਾ ਵੀਰਾ, ਭੈਣ ਪਰਦੇਸਣ ਨੂੰ ਚਿੱਠੀ ਪਾ ਦੇ ਵੇ ਸਰਬਣਾ ਵੀਰਾ, ਭੈਣ ਪਰਦੇਸਣ ਨੂੰ ਚਿੱਠੀ ਪਾ ਦੇਵੇ ਸਰਬਣਾ ਵੀਰਾ, ਭੈਣ ਪਰਦੇਸਣ ਨੂੰ। ਪੇਟੀ ਹੋਵੇ ਲੱਕੜ ਅਖਬਾਰੀ ਦਾ, ਤੇਰੀ ਭਾਬੋ ਪਾਉਣ ਨਾ ਦੇਵੇ, ਚਿੱਠੀਆਂ ਦੀ ਡਾਕ ਭਰਦਾ
ਤੇਰੀ ਭਾਬੋ।
ਪੇਟੀ ਹੋਵੇ ਲੱਕੜ ਦੀ, ਅਲਮਾਰੀ ਸੀ ਚੀਲ ਦੀ, ਲੰਮਾ ਲੰਜਾ ਗੱਭਰੂ ਹੀ ਲੋੜ ਨੀ ਜ਼ਮੀਨ ਦੀ, ਲੰਮਾ ਗੱਭਰੂ ਵੀ ਲੋੜ ਨੀ ਜ਼ਮੀਨ ਦੀ, ਲੰਮਾ ਹੋਵੇ ਗੱਭਰੂ। ਮੈਨੂੰ ਯਾਦ ਨਹੀਂ ਆਉਂਦਾ ਮੈਂ।
ਭੁੱਕੀ ਨਾ ਖਾਂਦਾ ਹੋਵੇ, ਦਾਰੂ ਨਾ ਪੀਂਦਾ ਹੋਵੇ।
ਨੱਚਦੀ ਕਾਹਤੋਂ ਨੀ, ਤੇਰੇ ਪੈਰ ਨੱਚਣ ਨੂੰ ਕਹਿੰਦੇ, ਨੱਚਦੀ ਕਾਹਤੋਂ ਨੀ। ਨੱਚਣਾ ਤਾਂ ਹੁਣੇ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣੇ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ।
ਨੱਚਣਾ ਤਾਂ ਹੁਣ ਨੱਚ ਲੈ।
ਜੇ ਮੁੰਡਿਆ ਮੇਰੀ ਟੋਰ ਤੂੰ ਵੇਖਣੀ, ਗਾੜੀ ਵਾਲੇ ਦੇ ਜਾਂਦੀ ਦਾ, ਲੱਕ ਹਿੱਲੇ ਮਜਾਜਣ ਜਾਂਦੀ ਦਾ, ਲੱਕ ਹਿੱਲੇ ਮਜਾਜਣ ਜਾਂਦੀ ਦਾ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਤੈਨੂੰ ਤੀਆਂ ਨੂੰ ਲੈਣ ਨਾ ਆਏ, ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ, ਬਹੁਤਿਆਂ ਭਰਾਵਾਂ ਵਾਲੀਏ। ਲੱਸੀ ਦੇ ਬਣੇ ਨੇ ਅੱਖੀਏ, ਤੇਥੋਂ ਡਰਦੇ ਲੈਣ ਨਾ ਆਏ। ਲੱਸੀ ਦੇ ਬਣੇ ਨੇ ਅੱਖੀਏ, ਤੇਥੋਂ ਡਰਦੇ ਲੈਣ ਨਾ ਆਏ। ਲੱਸੀ ਦੇ ਬਣੇ ਨੇ ਅੱਖੀਏ।
ਕਰਦਾ ਦਾ ਤੈਨੂੰ ਕਈ ਵਾਰੀ ਦੱਸਿਆ ਕੋਠੀ ਹੇਠ ਵਸਾ।
ਦੱਸਿਆ ਕੋਠੀ ਹੇਠ ਵਸਾ, ਤੈਨੂੰ ਕਈ ਦੱਸਿਆ ਕੋਠੀ ਹੇਠ ਵਸਾ, ਤੈਨੂੰ ਕਈ ਦੱਸਿਆ ਕੋਠੀ ਹੇਠ ਵਸਾ, ਤੈਨੂੰ ਕੇ ਵੇ ਤੇਰੀ ਮਾਂ ਦੇ ਕੋਟ ਨਾ ਤੜਕੇ ਵੇ, ਤੇਰੀ ਮਾਂ ਦੇ ਕੋਟ ਨਾ ਤੜਕੇ ਵੇ, ਤੇਰੀ ਮਾਂ ਦੇ ਕੋਟ ਨਾ।